ਜਿਵੇਂ ਕਿ ਦੋਸਤ, ਆਪਾਂ ਸਾਰੇ ਜਾਣਦੇ ਹਾਂ, ਆਪਣੀ ਪੰਜਾਬੀ ਇੰਡਸਟਰੀ ਵਿੱਚ ਕੋਈ ਨਾ ਕੋਈ ਵਿਵਾਦ ਜਾਂ ਮੁੱਦਾ ਛਿੜਦਾ ਹੀ ਰਹਿੰਦਾ ਹੈ। ਹੁਣ ਉਸੇ ਤਰ੍ਹਾਂ ਹੀ arsh bal navaan sandhu ਅਤੇ prem dhillon ਵਿਚਕਾਰ ਇੱਕ ਬਹੁਤ ਵੱਡੀ ਕੰਟਰੋਵਰਸੀ ਹੋ ਚੁੱਕੀ ਹੈ। ਹਾਲ ਹੀ ਦੇ ਵਿੱਚ navaan sandhu ਦੀ ਇੱਕ ਨਵੀਂ album ਰਿਲੀਜ਼ ਹੋ ਕੇ ਹਟੀ ਹੈ, ਜਿਸ ਵਿੱਚ navaan sandhu ਨੇ ਕਾਫੀ ਵੱਡੇ ਵੱਡੇ ਜਵਾਬ ਦਿੱਤੇ ਹਨ। ਇਸ album ਵਿੱਚ ਸਭ ਤੋਂ ਪਹਿਲਾਂ navaan sandhu prem dhillon ਨੂੰ ਜਵਾਬ ਦਿੰਦਾ ਹੈ। ਇੱਕ ਜਵਾਬ ਨਹੀਂ, ਸਗੋਂ ਕਾਫੀ ਸਾਰੇ ਜਵਾਬ ਇਸ album ਵਿੱਚ navaan sandhu ਨੇ prem dhillon ਨੂੰ ਦਿੱਤੇ ਅਤੇ ਇਸ ਤੋਂ ਬਾਅਦ ਹੁਣ navaan sandhu ਨੇ ਇੱਕ ਹੋਰ ਜਵਾਬ prem dhillon ਦੇ ਦੋਸਤ arsh bal ਲਈ ਵੀ ਲਿਖਿਆ। navaan sandhu ਦੀ album ਦੇ ਗਾਣੇ ਦੀ ਇੱਕ ਲਾਈਨ ਆਉਂਦੀ ਹੈ, ਜਿਸ ਵਿੱਚ navaan sandhu ਕਹਿੰਦਾ ਹੈ, ਘਰ 'ਚ ਜਨਾਨੀ ਨਾ ਕਪੱਤ ਛੇੜਦੇ, ਬਾਹਰ ਬਣਦੇ ਆ ਸਾਲੇ ਲਦੇਨ ਦੇ ਬਿੱਲੋ।
ਘਰ ਚ ਜਨਾਨੀ ਨਾ ਕਪੱਤ ਸੇੜਦੇ, ਬਾਹਰ ਬਣਦੇ ਆ ਸਾਲੇ ਲਦੇਨ ਦੇ ਬਿੱਲੋ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਲਾਈਨ navaan sandhu ਨੇ arsh bal ਨੂੰ ਜਵਾਬ ਦਿੱਤਾ ਹੈ। ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਥੱਲੇ ਸਾਂਝੇ ਕਰਕੇ ਜਾਇਓ। ਧੰਨਵਾਦ ਦੋਸਤੋ।